ਆਈਆਂ ਹੋਣਗੀਆਂ। ਅੱਜ ਕੋਈ ਸਾਨੂੰ ਉੱਦਾਂ ਦੀਆਂ ਮੁਸ਼ਕਲਾਂ ਨਹੀਂ ਹੈ ਤੇ ਜੇ ਸੀਰੀਅਸ ਨਾ ਹੋਏ, ਅਸੀਂ ਦੇਣਦਾਰ ਹੋਵਾਂਗੇ, ਅਸੀਂ ਮਰ ਮੁਰ ਜਾਣਾ, ਪਰ ਸਿਰ ਤੇ ਬੋਝ ਲੈ ਕੇ ਮਰਾਂਗੇ। ਕੋਠੀਆਂ ਤੇ ਜ਼ਰੂਰ ਇਹਨਾਂ ਨੂੰ ਦੇ ਜਾਂਗੇ, ਪਰ ਵਿਰਾਸਤ ਨਹੀਂ ਦੇ ਸਕਾਂਗੇ। ਔਰ ਹੌਲੀ ਹੌਲੀ ਇਹ ਵੀ ਪਤਾ ਕਿੱਦਾਂ ਦੇ ਬਣ ਜਾਣਗੇ। ਮੈਂ ਮੈਂ ਫੇਸ ਕਰ ਰਿਹਾ, ਵੇਖ ਰਿਹਾ, ਉਹ ਕਹਿੰਦੇ ਅਸੀਂ ਕੀ ਕਰਨੇ ਤੁਹਾਡੀਆਂ ਕੋਠੀਆਂ ਨੂੰ। ਇੱਦਾਂ ਦੀ ਆ ਰਹੀ ਹੈ ਸਮੱਸਿਆ, ਕਿਉਂਕਿ ਉਹਨਾਂ ਦੀ ਮੈਂਟੈਲਿਟੀ ਹੋਰ ਤਰ੍ਹਾਂ ਦੀ ਹੈ। ਅਰਥ ਇਹ ਨਹੀਂ ਹੈ ਵੀ ਆਪਾਂ ਉਹਨਾਂ ਨੂੰ ਮੋਹ 'ਚ ਫਸਾਉਣਾ ਜਾਂ ਅਸੀਂ ਵੀ ਉਸੇ ਰੀਲ 'ਚ ਉਹਨਾਂ ਨੂੰ ਲਿਆਉਣਾ। ਉਹਨਾਂ ਨੂੰ ਦੱਸੀਏ ਵੀ ਲਾਈਫ ਸਟਾਈਲ ਕੀ ਹੁੰਦਾ, ਪਰਿਵਾਰ ਕੀ ਹੁੰਦੇ ਆ, ਇਕੱਠੇ ਰਹਿਣ ਦਾ ਕੀ ਅਰਥ ਹੁੰਦਾ। ਇਹ ਗੱਲਾਂ ਤੋਂ ਤੇ ਹੁਣ ਹੁੰਦਾ ਕੀ ਹੈ ਜੀ, ਇੰਡੀਵਿਜੂਅਲੀ ਲਾਈਫ ਜਿਹੜਾ ਸਭ ਤੋਂ ਵੱਡਾ ਅਟੈਕ ਇੱਥੇ ਹੋ ਰਿਹਾ ਉਹ ਹੈ ਪ੍ਰਾਈਵੇਸੀ। ਤੁਹਾਡੀ ਲੜਾਈ ਇਸ ਪ੍ਰਾਈ ਇਹ ਨਹੀਂ ਵੀ ਅਸੀਂ ਉਹਨਾਂ ਦੇ ਹੱਕ ਖੋਹਣੇ ਆ, ਮਤਲਬ ਸਾਨੂੰ ਤੇ ਸੰਯੁਕਤ ਜਿਊਣਾ ਸਿਖਾਇਆ ਨਾ, ਬਿਲਕੁਲ ਐ ਮੁੱਠੀ ਵਾਂਗੂ, ਕੱਲੀ ਕੱਲੀ ਉਂਗਲ ਤੇ ਕੁਝ ਵੀ ਨਹੀਂ ਕਰ ਸਕੇਗੀ। ਸਾਡੇ ਤੇ ਪਰਿਵਾਰ ਹੀ ਨਹੀਂ ਰਹਿਣੇ ਜੇ ਅਸੀਂ ਸਾਰੇ ਸੋਚਣ ਲੱਗ ਪਏ ਪਰਸਨਲ ਲਾਈਫ। ਸੋ ਇਸ ਚੁਣੌਤੀ ਵਾਸਤੇ ਕੀ ਕਰ ਸਕਦੇ ਹੋ ਤੁਸੀਂ? ਕੀ ਪ੍ਰੋਗਰਾਮਿੰਗ ਹੈ ਸਾਡੇ ਕੋਲ ਬੱਚਿਆਂ ਵਾਸਤੇ? ਕੀ ਫੰਡਿੰਗ ਹੈ ਸਾਡੇ ਕੋਲ ਬੱਚਿਆਂ ਵਾਸਤੇ? ਕੀ ਦੇ ਰਹੇ ਅਸੀਂ ਉਹਨਾਂ ਨੂੰ, ਪਰੋਸ ਕੀ ਰਹੇ ਹਾਂ? ਗੁਰੂ ਘਰ ਦੇ ਸਿਆਣੇ, ਮੈਨੂੰ ਰਾਤੀ ਬਹੁਤ ਵਧੀਆ ਲੱਗਿਆ, ਵੀਰ ਜੀ ਬੜੇ ਸੋਹਣੇ ਢੰਗ ਨਾਲ ਬੋਲ ਰਹੇ ਸੀ। ਮੈਂ ਨਾ ਥਾਂ ਥਾਂ ਤੇ ਜਾਂਦਾ, ਮੈਂ ਹੁਣ ਮੈਨੂੰ ਬੜੀ ਖੁਸ਼ੀ ਹੋਈ, ਮੈਂ ਇਟਲੀ ਸੀ ਤੇ ਪ੍ਰਬੰਧਕ ਸਾਹਿਬਾਨਾਂ ਨੇ ਡਿਨਰ ਸਪੈਸ਼ਲ ਰੱਖਿਆ ਤੇ ਉਹ ਜਿਹੜੇ ਤੀਹ ਪੈਂਤੀ ਉਹਨਾਂ ਦੇ ਸਾਰੇ ਪ੍ਰਬੰਧਕ ਸੀ, ਕਹਿੰਦੇ ਅਸੀਂ ਪਰਸਨਲ ਮਿਲਣਾ ਤੁਹਾਨੂੰ। ਤੇ ਮੈਂ ਉੱਥੇ ਵੀ ਬੇਨਤੀ ਕੀਤੀ, ਤੁਹਾਨੂੰ ਵੀ ਇੱਕ ਬੇਨਤੀ ਕਰਦਾ ਸਾਰੇ ਦਾਨਿਆਂ ਨੂੰ, ਇਕੱਲੇ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਨਹੀਂ। ਮੰਨ ਲਓ ਲੰਗਰ ਦੇ ਵਿੱਚ ਸਾਡੇ ਕੋਲ ਦੋ ਹੀ ਤਰੀਕੇ ਨੇ, ਇੱਕ ਸੰਗਤ ਇੱਕ ਪੰਗਤ, ਹਨਾ। ਸੰਗਤ ਵਿੱਚ ਢਿੱਡ ਦੀ ਖੁਰਾਕ ਮਿਲਣੀ ਹੈ ਪੰਗਤ ਵਿੱਚ, ਤੇ ਸੰਗਤ ਵਿੱਚ ਮਨ ਦੀ ਖੁਰਾਕ ਮਿਲਣੀ। ਹੁਣ ਮੰਨ ਲਓ ਪੰਗਤ ਵਿੱਚ ਦਾਲ ਖਰਾਬ ਵਰਤ ਗਈ, ਇੱਕ ਦਿਨ ਖਰਾਬ ਵਰਤੀ, ਦੂਜੇ ਦਿਨ ਖਰਾਬ ਵਰਤੀ, ਜਾਂ ਵਰਤੀ ਨਾ, ਦੋਸ਼ੀ ਕਿਹਨੂੰ ਫੜਨਾ ਆ ਕੇ ਆਪਾਂ? ਕਿਹਨੂੰ ਕਹਿਣਗੇ ਸਾਰੇ ਆ ਕੇ? ਪ੍ਰਬੰਧਕ ਨੂੰ ਕਹਿਣਗੇ ਨਾ ਵੀ ਜੇ ਖਰਾਬ ਵਰਤ ਗਈ ਜਾਂ ਵਰਤੀ ਨਾ। ਆਹੀ ਸਮੱਸਿਆ ਸੰਗਤ 'ਚ ਹੈ। ਜੇ ਵਿਚਾਰ ਖਰਾਬ ਵਰਤ ਗਏ ਜਾਂ ਵਰਤੇ ਹੀ ਨਾ, ਅਸੀਂ ਟ੍ਰੈਡੀਸ਼ਨਲ ਸਿਸਟਮ ਚੋਂ ਬਾਹਰ ਕੱਢੀਏ ਆਪਣੇ ਆਪ। ਸਾਡੇ ਗੁਰੂ ਸਾਹਿਬ ਨੇ ਗੁਰਦੁਆਰਿਆਂ ਦੇ ਨਾਲ ਕੁਸ਼ਤੀਆਂ ਦੇ ਅਖਾੜੇ ਬਣਾਏ। ਮੱਲ ਅਖਾੜਾ ਗੁਰਦੁਆਰਾ ਸੁਸ਼ੋਭਿਤ ਹੈ, ਅਕਾਲ ਤਖਤ ਸਾਹਿਬ ਤੇ ਕੁਸ਼ਤੀਆਂ ਕਰਾਈਆਂ। ਬੱਚਿਆਂ ਨੂੰ ਇੰਟਰ ਉਹਨਾਂ ਦੀ ਆਪਣੀ ਭਾਸ਼ਾ ਹੈ ਇੱਕ। ਹੁਣ ਇਹ ਤੇ ਸ਼ੁਕਰ ਆ ਤੁਸੀਂ ਜੋੜੇ ਹੋਏ ਆ, ਚਲੋ ਚਾਰ ਜਿਹੜੇ ਆ ਕੇ ਬਹਿ ਜਾਂਦੇ ਆ, ਨਹੀਂ ਤੇ ਲੱਭਦੇ ਹੀ ਨਹੀਂ ਨਵੇਂ ਬੱਚੇ। ਉਹ ਇਸ ਚੁਣੌਤੀ ਨਾਲ ਕਿੱਦਾਂ ਨਜਿੱਠਣਾ? ਉਹ ਗੁਰੂ ਅੰਗਦ ਸਾਹਿਬ ਜੀ ਖਡੂਰ ਸਾਹਿਬ ਦੇ ਅੰਦਰ ਦੋ ਕੰਮ ਕਰਦੇ ਆ ਬੜੇ ਲਾਜ਼ਮੀ। ਇੱਕ ਤੇ ਆਪਣੇ ਹੱਥਾਂ ਨਾਲ ਗੁਰੂ ਅੰਗਦ ਸਾਹਿਬ ਜੀ ਊੜਾ ਐੜਾ ਲਿਖ ਕੇ ਸਿਖਾਉਂਦੇ ਆ, ਜਿਹੜੀ ਜੋ ਬਹੁਤ ਵੱਡੇ ਪੱਧਰ ਤੇ ਮਹਾਰਾਜ ਨੇ ਕੀਤਾ। ਦੂਜਾ ਉਹ ਸ਼ਾਮ ਨੂੰ ਰੋਜ਼ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਕੁਸ਼ਤੀਆਂ ਕਰਾਉਂਦੇ ਆ। ਹੁਣ ਅੱਜ ਕਹੀਏ ਤਾਂ ਕਹੇ ਗੁਰਦੁਆਰੇ ਕੋਈ ਕੁਸ਼ਤੀਆਂ ਦੇ ਅੱਡੇ ਆ, ਪਰ ਅਸੀਂ ਉਸੇ ਪੈਟਰਨ ਨੂੰ ਮਾਡਰਨ ਈਡੀਅਮ 'ਚ ਕਿੱਦਾਂ ਵਰਤਣਾ।
ਜ਼ਿੰਮੇਵਾਰੀਆਂ ਨੇ ਸਾਡੀਆਂ ਕੋਈ, ਮਤਲਬ ਵੱਡੇ ਸਿਰਫ ਦਾੜੀਆਂ ਚਿੱਟੀਆਂ ਕਰਕੇ ਨਹੀਂ ਬਣਿਆ ਜਾਣਾ, ਫਰਜ਼ ਨਿਭਾਵਾਂਗੇ ਤੇ ਵੱਡੇ ਹੋਵਾਂਗੇ। ਤੇ ਸੀਰੀਅਸਲੀ ਇਸ ਗੱਲ ਨੂੰ ਲੈ ਲਈਏ ਵੀ ਪੈਸੇ ਕਮਾ ਲਏ ਆ, ਰੋਜੀ ਰੋਟੀ ਠੀਕ ਆ, ਹੁਣ ਇਹ ਨਾ ਹੋਵੇ ਵੀ ਮੇਰੇ ਮੈਂ ਆਪਣੇ ਆਪ 'ਚ ਹੀ ਮਹਿਸੂਸ ਕਰਦਾ ਵੀ ਲਾਹਨਤਾਂ ਹੀ ਲੈ ਕੇ ਸੰਸਾਰ ਤੋਂ ਚਲੇ ਜਾਈਏ। ਫਿਰ ਅਗਲੀ ਗੱਲ ਇੱਕ ਹੋਰ, ਸਾਡਾ ਜੋਗੀਆਂ ਵਾਲਾ ਧਰਮ ਨਹੀਂ ਹੈ ਵੀ ਮੈਂ ਤੇ ਨਾਮ ਜਪਦਾ ਜੀ, ਮੈਂ ਤੇ ਤਪ ਕਰਦਾ, ਮੈਨੂੰ ਕੀ ਲੱਗੇ ਕਿਸੇ ਨਾਲ। ਜੇ ਇਹੀ ਕਰਨਾ ਹੁੰਦਾ ਤੇ ਗੁਰੂ ਨਾਨਕ ਸਾਹਿਬ ਬੈਠੇ ਰਹਿੰਦੇ ਆਪਣੇ ਅੰਦਰ। ਸਾਡਾ ਧਰਮ ਹੈ ਸਮਾਜ ਵਾਸਤੇ ਕੀ ਕਰ ਰਹੇ ਹਾਂ ਅਸੀਂ। ਅਸੀਂ ਬੰਦਗੀ ਵੀ ਸੈਲਫਿਸ਼ ਹੋ ਕੇ ਨਹੀਂ ਕਰਨੀ ਵੀ ਮੇਰੀ ਬੰਦਗੀ ਮੇਰੇ ਸਵਰਗ ਵਾਸਤੇ ਹੈ, ਮੇਰੀ ਮੁਕਤੀ ਵਾਸਤੇ ਹੈ। ਨਹੀਂ ਬਈ, ਸਾਨੂੰ ਇਸ ਸੰਸਾਰ ਨੂੰ ਰੱਬ ਦਾ ਘਰ ਸਿਖਾਇਆ ਮਹਾਰਾਜ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ। ਤੇ ਜੇ ਸੱਚੀ ਸਕੂਨ ਚਾਹੁੰਦੇ ਆ ਆਪਣੇ, ਯਕੀਨ ਕਰਿਓ ਜਿੱਦਾਂ ਤੁਸੀਂ ਕੁਝ ਕਰਕੇ ਸੌਵੋਗੇ ਨਾ ਤੇ ਰਾਤ ਨੂੰ ਵੇਖਿਓ ਕਿੰਨਾ ਸਕੂਨ ਮਿਲਦਾ ਰੂਹ ਨੂੰ ਵੀ ਅੱਜ ਮੈਂ ਕੁਝ ਕੀਤਾ ਆਪਣੇ ਸਮਾਜ ਲਈ, ਆਪਣੇ ਬੱਚਿਆਂ ਲਈ, ਆਪਣੇ ਫਿਊਚਰ ਲਈ। ਇਹ ਟੱਬਰ ਨੂੰ ਇਦਾਂ ਪਾਲੋ ਵੀ ਅਸੀਂ ਤੇ ਸਿਰਫ ਚੌਂਕੀਦਾਰ ਹਾਂ, ਇਹ ਗੁਰੂ ਗੋਬਿੰਦ ਸਿੰਘ ਦੀ ਫੁਲਵਾੜੀ ਹੈ। ਅਸੀਂ ਸਿਰਫ ਇਹਦੇ ਚੌਂਕੀਦਾਰ ਹਾਂ, ਇਹ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਹੈ। ਤੇ ਸਾਡੀ ਗੁਰੂ ਨੇ ਜ਼ਿੰਮੇਵਾਰੀ ਲਾਈ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਵੀ ਮੈਂ ਇਹਨਾਂ ਦੇ ਚਿਹਰਿਆਂ ਚੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਵੇਖਣੇ ਆ। ਤੇ ਜੇ ਅਸੀਂ ਉਹ ਜ਼ਿੰਮੇਵਾਰੀ ਨਹੀਂ ਨਿਭਾ ਪਾ ਰਹੇ, ਫਿਰ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਦੋਸ਼ੀ ਹਾਂ ਬਈ। ਫਿਰ ਮੈਂ ਇੱਕ ਹੋਰ ਬੇਨਤੀ ਕਰਦਾ, ਹੋ ਸਕਦਾ ਕਿ ਕੋਈ ਦੋ ਵਜੇ ਉੱਠ ਪੈਂਦਾ ਹੋਵੇ, ਕੋਈ ਇੱਕ ਵਜੇ ਉੱਠ ਪੈਂਦਾ ਹੋਵੇ, ਕਿਸੇ ਦਾ ਨਿਤਨੇਮ ਵੀਹ ਬਾਣੀਆਂ ਦਾ ਹੋਵੇ, ਹੋ ਸਕਦਾ ਇਕੱਲਾ ਕੋਈ ਜਪਜੀ ਸਾਹਿਬ ਪੜ੍ਹ ਕੇ ਸਾਰਦਾ ਹੋਵੇ, ਕੋਈ ਫਰਕ ਨਹੀਂ ਪੈਂਦਾ। ਉਹ ਮੁਬਾਰਕ ਜਿਹਦੀ ਜਿੰਨੀ ਕਮਾਈ ਹੈ। ਸਫ਼ਰ ਹੁੰਦਾ ਨਾ, ਇੱਕ ਇੱਕ ਪਾਸੇ ਘੋੜਾ ਚੱਲ ਰਿਹਾ ਸਫ਼ਰ ਤੇ ਇੱਕ ਪਾਸੇ ਕੀੜੀ ਤੁਰ ਰਹੀ ਹੈ। ਅਰਥ ਇਹ ਨਹੀਂ ਹੈ ਵੀ ਪਹਿਲਾਂ ਕਿਹਨੇ ਪਹੁੰਚਣਾ, ਅਰਥ ਇਹ ਹੈ ਵੀ ਡਾਇਰੈਕਸ਼ਨ ਠੀਕ ਹੋਵੇ, ਹਨਾ। ਕੀੜੀ ਵੀ ਪਹੁੰਚ ਜਾਏਗੀ ਆਪੇ, ਕੋਈ ਗੱਲ ਨਹੀਂ, ਨੈਗੇਟਿਵਿਟੀ ਨਾ ਆਏ ਸੋਚ ਵਿੱਚ। ਸੋ ਇਹਨੂੰ ਜੰਗ ਵਜੋਂ ਲਵੋ, ਤੁਸੀਂ ਇੱਕ ਜੰਗ 'ਚ ਪਏ ਹੋਏ ਹੋ, ਜਿਹੜਾ ਅੱਗੇ ਫਿਊਚਰ ਆ ਰਿਹਾ ਤੁਸੀਂ ਜ਼ਿਆਦਾ ਫੇਸ ਕਰ ਰਹੇ ਹੋ। ਮਨੋ ਕਲਚਰ ਕਿੱਧਰ ਨੂੰ ਧੂ ਕੇ ਲੈ ਕੇ ਜਾ ਰਿਹਾ ਵੀ ਇਹ ਡਿਸਾਈਡ ਕਰਨਗੇ ਵੀ ਇਹ ਮੁੰਡਾ ਹੈ ਕਿ ਕੁੜੀ ਹੈ, ਕਿਹਨੇ ਕਿਹਦੇ ਨਾਲ ਵਿਆਹ ਕਰਾਉਣਾ, ਕਰਾਉਣਾ ਵੀ ਹੈ ਕਿ ਨਹੀਂ ਕਰਾਉਣਾ। ਬਹੁਤ ਜ਼ਿਆਦਾ ਅਸਰ ਹੋਣਾ ਹੀ ਹੋਣਾ। ਮਹਾਰਾਜ ਨੇ ਇਹ ਨਹੀਂ ਸੀ ਕਿਹਾ ਵੀ ਵਿਦੇਸ਼ਾਂ 'ਚ ਨਾ ਜਾਓ। ਗੁਰੂ ਸਾਹਿਬ ਨੂੰ ਸਭ ਤੋਂ ਪਹਿਲਾਂ ਭਾਈ ਮਨਸੁਖ ਮਿਲੇ, ਆਪਾਂ ਬਾਬਾ ਲੱਖੀ ਸ਼ਾਹ ਜੀ ਦੇ ਮਨਾ ਰਹੇ ਹਾਂ, ਬਾਬਾ ਮੱਖਣ ਸ਼ਾਹ ਜੀ ਸੀ, ਕਿੰਨੇ ਵਣਜਾਰੇ ਸਿੱਖ ਸੀ, ਕਿੰਨੇ ਜਿਹੜੇ ਸਿੱਖ ਸੀ ਜਿਹੜੇ ਵਿਦੇਸ਼ਾਂ 'ਚ ਜਾਂਦੇ ਸੀ। ਮਹਾਰਾਜ ਨੇ ਕਿਹਾ ਜਾਓ ਪਰ ਨਾਲ ਸਿੱਖੀ ਦੀ ਖੁਸ਼ਬੂ ਲੈ ਕੇ ਜਾਓ। ਤੇ ਇੱਕ ਸਿੱਖ ਜਾਂਦਾ ਮਨਸੁਖ ਤੇ ਸਾਰੇ ਸੰਗਲਾਦੀਪ ਨੂੰ ਸਿੱਖ ਬਣਾ ਦਿੰਦਾ। ਤੇ ਉਹ ਉਹ ਸਾਡਾ ਫਰਜ਼ ਹੈ, ਰੋਜੀ ਰੋਟੀ ਕਮਾਓ। ਭਾਈ ਮਨਸੁਖ ਵੀ ਵਪਾਰ ਕਰਦੇ ਸੀ, ਰਾਜਾ ਸ਼ਿਵਨਾਥ ਮਿਲਿਆ, ਉਹਨਾਂ ਨੇ ਆਪਣਾ ਅਸਰ ਪਾਇਆ ਉਹਨਾਂ ਦੇ ਉੱਤੇ।
ਹੁਣ ਪ੍ਰੋਬਲਮ ਇਹ ਹੋ ਰਹੀ ਹੈ ਵੀ ਅਸੀਂ ਅਸਰ ਕਬੂਲ ਰਹੇ ਹਾਂ, ਮਤਲਬ ਇਹਦਾ ਮਤਲਬ ਅਸੀਂ ਅੰਦਰੋਂ ਕਮਜ਼ੋਰ ਪੈ ਗਏ, ਹੱਦ ਹੋ ਗਈ ਹੈ। ਮਤਲਬ ਉਹ ਗੁਰੂ ਸਾਹਿਬ ਨੇ ਨਾ ਤਿੰਨ ਚੀਜ਼ਾਂ ਗੁਲਾਮੀ ਦੀ ਨਿਸ਼ਾਨੀ ਦੱਸੀਆਂ ਸੀ, ਇੱਕ ਬੋਲੀ, ਇੱਕ ਪਹਿਰਾਵਾ ਤੇ ਇੱਕ ਖਾਣਾ। ਮੈਂ ਇਹ ਨਹੀਂ ਕਹਿ ਰਿਹਾ ਵੀ ਸਾਰਿਆਂ ਨੇ ਚੋਲੇ ਪਾ ਲੈਣੇ, ਪਰ ਜਦੋਂ ਹਰ ਇੱਕ ਠੀਕ ਹੈ ਕੰਮ ਦੀ ਇੱਕ ਯੂਨੀਫਾਰਮ ਹੁੰਦੀ ਹੈ, ਪਰ ਜਦੋਂ ਸਾਡੀ ਮਾਨਸਿਕਤਾ ਤੇ ਉਹਦਾ ਪ੍ਰਭਾਵ ਪੈ ਜਾਂਦਾ ਨਾ, ਉਦੋਂ ਅਸੀਂ ਸਮਝ ਲਓ ਵੀ ਜ਼ਿਹਨੀ ਤੌਰ ਤੇ ਗੁਲਾਮ ਹੋ ਗਏ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਹੈ ਨਾ, ਨੀਲ ਵਸਤਰ ਪਹਿਰ ਹੋਆ ਪ੍ਰਵਾਨ, ਮਲੇਛ ਧਾਨ ਲੈ ਪੂਜਾ ਪੁਰਾਣਾ, ਭਾਖਿਆ ਕਾ ਕੁੱਠਾ ਬੱਕਰਾ ਖਾਣਾ। ਉਹਨਾਂ ਦੀ ਬੋਲੀ ਹੋਰ ਹੋ ਗਈ, ਉਹਨਾਂ ਦਾ ਉਹਨਾਂ ਨੇ ਹੀਣ ਭਾਵਨਾ ਆ ਗਈ ਨਾ ਜਿਹੜੀ। ਤਿੰਨ ਚੀਜ਼ਾਂ, ਤੁਸੀਂ ਮੇਰੇ ਤੋਂ ਵੱਡੇ ਸਿਆਣੇ ਵੀ ਬੈਠੇ ਹੋ, ਤਿੰਨ ਚੀਜ਼ਾਂ ਇਹਦੇ ਤੇ ਆਪਾਂ ਉੱਥੇ ਵੀ ਵਿਸਥਾਰ ਨਾਲ ਗੱਲ ਕਰਾਂਗੇ। ਮੇਰੀ ਕੋਸ਼ਿਸ਼ ਹੈ, ਇੱਕ ਤੇ ਕੋਈ ਇਹ ਵੀ ਹੁੰਦਾ ਵੀ ਵਿਸ਼ੇ ਤੋਂ ਬਾਹਰ ਵੀ ਨਾ ਜਾਈਏ, ਪਰ ਤਿੰਨ ਚੀਜ਼ਾਂ ਉੱਤੇ ਸਪੈਸ਼ਲ ਬੱਚਿਆਂ ਦਾ ਕੈਂਪ ਕਰੀਏ ਕਿਸੇ ਦਿਨ। ਮੈਂ ਫੇਰ ਕਿਤੇ ਵਾਹਿਗੁਰੂ ਕਿਰਪਾ ਕਰਨ ਆਵਾਂਗਾ। ਸੈਲਫ ਕੌਨਫੀਡੈਂਸ, ਸੈਲਫ ਐਨਾਲਿਸਿਸ ਤੇ ਸੈਲਫ ਰਿਸਪੈਕਟ, ਬਾਣੀ ਦੇ ਚਾਨਣ 'ਚ, ਇਤਿਹਾਸ ਦੇ ਚਾਨਣ। ਹੁਣ ਜਦੋਂ ਅਸੀਂ ਸੈਲਫ ਰਿਸਪੈਕਟ ਦੀ ਗੱਲ ਕਰਦੇ ਹਾਂ, ਸੈਲਫ ਕੌਨਫੀਡੈਂਸ ਦੀ ਗੱਲ ਕਰਦੇ ਹਾਂ, ਤੇ ਕਈਆਂ ਨੂੰ ਲੱਗਣ ਲੱਗ ਪੈਂਦਾ ਵੀ ਇਹ ਤੇ ਈਗੋ ਹੈ। ਪਰ ਜਦੋਂ ਸਾਨੂੰ ਗੁਰੂ ਸਾਹਿਬ ਕਹਿੰਦੇ ਆ ਮਨ ਤੂੰ ਜੋਤ ਸਰੂਪ ਹੈ, ਨਾ ਕਿੱਡਾ ਵੱਡਾ ਸੈਲਫ ਰਿਸਪੈਕਟ ਹੈ ਜੀ, ਵੀ ਤੂੰ ਸਧਾਰਨ ਹੈ ਹੀ ਨਹੀਂ, ਤੂੰ ਤੇ ਰੱਬ ਦੀ ਜੋਤ ਹੈ। ਅਸੀਂ ਅਸੀਂ ਮਤਲਬ ਰੀਂਗ ਦੇ ਕੀੜੇ ਕਿਉਂ ਬਣ ਗਏ ਜੀ? ਜਦੋਂ ਸਾਨੂੰ ਉਹਨੇ ਆਪਣਾ ਰੂਪ ਕਹਿ ਦਿੱਤਾ ਤੇ ਅਸੀਂ ਮਤਲਬ ਗਲੀਆਂ 'ਚ ਰੋਲਣ ਵਾਲੇ ਮੰਗਤੇ ਕਿਉਂ ਬਣ ਗਏ? ਇਹਦੇ ਤੇ ਬਹੁਤ ਕੰਮ ਕਰਨ ਦੀ ਲੋੜ ਹੈ। ਇਹ ਤਿੰਨ ਗੱਲਾਂ ਆਪਣੇ ਬੱਚਿਆਂ ਨੂੰ ਸਮਝਾ ਦਈਏ ਗੁਰਬਾਣੀ ਦੇ ਚਾਨਣ 'ਚ, ਸੈਲਫ ਰਿਸਪੈਕਟ, ਸੈਲਫ ਕੌਨਫੀਡੈਂਸ ਤੇ ਸੈਲਫ ਐਨਾਲਿਸਿਸ। ਤੁਸੀਂ ਵੇਖਿਓ ਇਹਦਾ ਇਹਦਾ ਵਿਸਥਾਰ ਭਾਵੇਂ ਮਹੀਨਾ ਲੱਗੇ ਰਹੋ, ਤੇ ਸਾਰੀ ਬਾਣੀ ਇਹ ਤਿੰਨ ਗੱਲਾਂ ਤੇ ਸਾਰਾ ਸਾਡਾ ਇਤਿਹਾਸ ਇਹ ਤਿੰਨ ਗੱਲਾਂ ਤੇ ਖੜ੍ਹਾ। ਇਹਨਾਂ ਦਾ ਲਾਈਫ ਸਟਾਈਲ ਹੀ ਬਦਲ ਜਾਏਗਾ, ਇਹਨਾਂ ਨੂੰ ਹੀਣ ਭਾਵਨਾ ਨਹੀਂ ਆਏਗੀ, ਜਿਹੜਾ ਸੈਲਫ ਹੇਟ ਸ਼ਬਦ ਵੀਰ ਜੀ ਵਰਤ ਰਹੇ ਸੀ। ਅੱਜ ਅਸੀਂ ਮਾਯੂਸ ਹੋਏ ਪਏ ਹਾਂ, ਪਤਾ ਨਹੀਂ ਉਹਨੂੰ ਚੰਗੇ ਲੱਗਦੇ ਆ ਕਿ ਉਹਨੂੰ ਨਹੀਂ ਚੰਗੇ ਲੱਗਦੇ, ਕਿਉਂ ਜੀ? ਤੋ ਇਹਦੇ ਲਈ ਤੁਹਾਨੂੰ ਜ਼ਮੀਨੀ ਪੱਧਰ ਤੇ ਕੰਮ ਕਰਨਾ ਪੈਣਾ। ਐਂ ਸਮਝ ਲਓ ਵੀ ਜਿਵੇਂ ਉੱਥੇ ਜੰਗਾਂ ਲੜੀਆਂ ਆਪਣੀ ਹੋਂਦ ਵਾਸਤੇ, ਆਪਣੀ ਆਰਥਿਕਤਾ ਵਾਸਤੇ, ਆਪਣੀ ਮਤਲਬ ਕਿਹੜੀ ਜੰਗ ਜਿਹੜੀ ਹੈ ਜੋ ਅਸੀਂ ਗੁਰੂ ਸਾਹਿਬ ਤੋਂ ਅਸੀਂ ਵੇਖਦੇ ਹਾਂ ਆਪਣਾ ਆਪਣੀ ਹਸਤੀ ਵਾਸਤੇ, ਇੱਥੇ ਵੀ ਤੁਹਾਨੂੰ ਇੰਟਰਨਲ ਇੱਕ ਜੰਗ ਲੜਨੀ ਪੈਣੀ ਹੈ। ਇਹ ਕੋਈ ਸੈਟਿਸਫੈਕਸ਼ਨ ਨਹੀਂ ਹੈਗੀ ਵੀ ਅਸੀਂ ਗੁਰਦੁਆਰੇ ਬਣਾਤੇ ਆ, ਅਸੀਂ ਵਿਹਲੇ ਹੋ ਗਏ। ਨਹੀਂ, ਗੁਰਦੁਆਰੇ ਕਿਸ ਮਕਸਦ ਲਈ ਬਣਾਏ ਆ, ਸਾਡੀ ਪੈਸਾ, ਸਾਡੀ ਐਨਰਜੀ, ਸਾਡਾ ਟਾਈਮ ਕਿਹੜੇ ਪਾਸੇ ਲੱਗ ਰਿਹਾ, ਇਹ ਇਹ ਆਊਟਪੁੱਟ ਥੋੜ੍ਹੀ ਹੈ ਵੀ ਲੰਗਰ 'ਚ ਕੀ ਬਣਿਆ। ਸਾਰਾ ਖਿਆਲ ਇੱਥੇ ਆ ਵੀ ਸੰਗਤ 'ਚ ਕੀ ਵਰਤਿਆ, ਪੰਗਤ 'ਚ ਕੀ ਵਰਤਿਆ। ਇਹ ਕਿਉਂ ਨਹੀਂ ਖਿਆਲ ਕਰ ਰਹੇ ਵੀ ਸੰਗਤ 'ਚ ਕੀ ਵਰਤ ਰਿਹਾ। ਤਾਂ ਮੇਰੀ ਤੁਹਾਨੂੰ ਸਿਰਫ ਹੱਥ ਜੋੜ ਕੇ ਬੇਨਤੀ ਆ ਵੀ ਠੀਕ ਹੈ, ਇੱਕ ਸਿਸਟਮ ਆ ਸਾਡਾ, ਗੁਰਬਾਣੀ ਕੀਰਤਨ ਹੋਣਾ, ਨਾਮ ਦੀ ਗੱਲ ਵੀ ਕਰਨੀ ਆ, ਆਪਾਂ ਅਧਿਆਤਮਿਕ ਗੱਲਾਂ ਕਰਦੇ ਆ, ਪਰ ਅੱਖਾਂ ਮੀਟ ਕੇ ਉਹ ਕਹਿੰਦੇ ਨਾ ਕਬੂਤਰ ਸੋਚੇ ਵੀ ਬਿੱਲੀ ਨਹੀਂ ਆਈ ਤੇ ਉਹਦਾ ਭੁਲੇਖਾ।
ਸਾਡਾ ਫਿਊਚਰ ਠੀਕ ਨਹੀਂ ਹੈਗਾ, ਬਿਲਕੁਲ ਨਹੀਂ ਠੀਕ ਹੈਗਾ। ਠੀਕ ਹੈ, ਉੱਥੇ ਡੀਮੋਰਲਾਈਜ਼ ਨਹੀਂ ਮੈਂ ਕਰਨਾ ਚਾਹੁੰਦਾ ਹੁੰਦਾ। ਸਫਰੇ ਸ਼ਹਾਦਤ 'ਚ ਵੀ ਕਹੀਦਾ ਵੀ ਚੜ੍ਹਦੀ ਕਲਾ 'ਚ ਤੁਸੀਂ ਰਹਿਣਾ, ਗੁਰੂ ਨੇ ਕਿਹਾ, ਪਰ ਜੇ ਜਾਗੇ ਨਾ, ਅੱਖਾਂ ਨਾ ਖੁੱਲੀਆਂ ਤੇ ਅਸੀਂ ਚੜ੍ਹਦੀ ਕਲਾ 'ਚ ਨਹੀਂ ਜਾਵਾਂਗੇ। ਉਹਦੇ ਲਈ ਤੁਹਾਨੂੰ ਤਰੀਕਾ ਬਦਲਣਾ ਪੈਣਾ, ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਬੜੇ ਬੜੇ ਤਜਰਬਿਆਂ ਵਾਲੇ ਬੰਦੇ ਨੇ। ਮੈਂ ਛੋਟੀ ਜਿਹੀ ਮਿਸਾਲ ਦਿੰਦਾ ਤੁਹਾਨੂੰ। ਅੱਜ ਤੋਂ ਲਗਭਗ ਪੈਂਤੀ ਸਾਲ ਪਹਿਲਾਂ ਮੈਂ ਪੜ੍ਹਦਾ ਸੀ ਤੇ ਸੰਗਤ ਕਰਨ ਦਾ ਬੜਾ ਚਸਕਾ ਹੁੰਦਾ ਸੀ, ਤੇ ਬਟਾਲਾ ਰੋਡ ਤੇ ਅੰਮ੍ਰਿਤਸਰ ਵੇਰਕੇ ਦੇ ਵਿੱਚ ਇੱਕ ਇਲਾਕਾ ਹੈ ਵਿਜੇ ਨਗਰ ਟੰਡਨ ਨਗਰ, ਮੈਂ ਤਾਂ ਨਾਂ ਲਿਆ ਵੀ ਜਿਹੜਾ ਕਿ ਉੱਧਰ ਦਾ ਹੋਏਗਾ ਉਹਨੂੰ ਪਤਾ ਹੋਏਗਾ। ਉੱਥੇ ਅਸੀਂ ਸਮਾਗਮ ਲਈ ਗਏ। ਉੱਥੋਂ ਦੀ ਜਿਹੜੀ ਮੈਂ ਚੀਜ਼ ਇੱਕ ਵੇਖੀ, ਮੈਨੂੰ ਅੱਜ ਤੱਕ ਨਹੀਂ ਭੁੱਲੀ। ਇੱਕ ਤੇ ਗੁਰਦੁਆਰੇ ਦੀ ਕਮੇਟੀ ਕੰਮ ਕਰਦੀ ਸੀ, ਇੱਕ ਗੁਰਸਿੱਖਾਂ ਦੀ ਪੰਜ ਮੈਂਬਰੀ ਕਮੇਟੀ ਕੰਮ ਕਰਦੀ ਸੀ ਉਹਨਾਂ ਦੇ ਅੰਡਰ, ਮਤਲਬ ਉਪ ਕਮੇਟੀ, ਸਬ ਕਮੇਟੀ। ਉਹ ਕਮੇਟੀ ਦਾ ਕੰਮ ਇਹ ਨਹੀਂ ਸੀ ਵੀ ਗੋਲਕ ਕਿੰਨੀ ਆ ਜਾਂ ਸਟਰਕਚਰ ਕੀ ਆ, ਉਹਦਾ ਕੰਮ ਸੀ ਵੀ ਕਿੰਨੇ ਸਿੱਖ ਆ ਰਹੇ ਆ। ਜੇ ਇੱਕ ਬੱਚਾ ਵੀ ਇੱਕ ਦਿਨ, ਦੋ ਦਿਨ, ਤਿੰਨ ਦਿਨ ਨਹੀਂ ਆਇਆ ਤੇ ਉਹ ਪੰਜ ਬੰਦੇ ਗਲ 'ਚ ਪੱਲਾ ਪਾ ਕੇ ਉਹਨਾਂ ਦੇ ਘਰ ਜਾਂਦੇ ਸੀ ਵੀ ਭਾਈ ਤੁਹਾਡੇ ਬੱਚੇ ਨੂੰ ਕੀ ਕਰ ਪ੍ਰੋਬਲਮ ਤੇ ਨਹੀਂ ਕੋਈ, ਸਿਹਤ ਠੀਕ ਹੈ, ਕਿਉਂ ਨਹੀਂ ਆ ਰਿਹਾ, ਬੀਬੀ ਕਿਉਂ ਨਹੀਂ ਆ ਰਹੀ, ਬਜ਼ੁਰਗ ਕਿਉਂ ਨਹੀਂ ਆ ਰਿਹਾ, ਕਿਵੇਂ ਸੰਗਤ ਟੁੱਟ ਜਾਏਗੀ ਭਲਾ। ਮਤਲਬ ਇਨੀਸ਼ੀਏਟਿਵ ਤੇ ਲਈਏ ਨਾ ਅਸੀਂ। ਸਾਡੇ ਕੋਲ ਸਾਰੇ ਸਿੱਖਾਂ ਦਾ ਡਾਟਾ ਚਾਹੀਦਾ, ਫੋਨ ਨੰਬਰ ਚਾਹੀਦੇ ਨੇ, ਈਮੇਲ ਐਡਰੈਸ ਚਾਹੀਦੇ ਨੇ, ਕੱਲੇ ਕੱਲੇ ਦਾ ਪਤਾ ਚਾਹੀਦਾ ਕਿਹਦੇ ਬੱਚੇ ਵਿਆਹੁਣ ਵਾਲੇ ਆ, ਕਿਹਦੇ ਨਹੀਂ ਵਿਆਹੁਣ ਵਾਲੇ, ਕਿਹੜਾ ਨੌਕਰੀ ਤੇ ਆ, ਕਿਹੜਾ ਵਿਹਲਾ ਫਿਰਦਾ ਪਿਆ। ਕਿਉਂ ਨਾ ਹੋਏ ਗੁਰੂ ਘਰ ਤੇ ਸਾਰਾ ਕੁਛ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਤਜਰਬੇ ਦੀ। ਮੇਰਾ ਪ੍ਰੋਗਰਾਮ ਸੀ ਆਪਣੇ ਬੰਬੇ ਤੋਂ ਅੱਗੇ ਨਾਸਿਕ ਜੀ, ਨਾਸਿਕ ਏਅਰਪੋਰਟ ਨਹੀਂ ਹੈਗਾ, ਤੇ ਸਵੇਰੇ ਫਲਾਈਟ ਮੈਂ ਲੈਣੀ ਸੀ ਬੰਬੇ ਤੋਂ। ਉੱਥੇ ਮੇਰੇ ਸੱਜਣ ਨੇ, ਉਹਨਾਂ ਦੀ ਹੋਟਲਾਂ ਦੀ ਚੈਨ ਆ ਬਹੁਤ ਵੱਡੀ, ਮਿੰਨੀ ਪੰਜਾਬ ਦੇ ਨਾਂ 'ਤੇ। ਸ਼ਾਇਦ ਲੋਹੜੀ ਦਾ ਦਿਨ ਸੀ ਤੇ ਉਹਨਾਂ ਨੇ ਮੈਨੂੰ ਕਹਿੰਦੇ ਖਾਣਾ ਬਾਹਰ ਰੱਖ ਲਈ ਹੋਟਲ 'ਚ, ਮੈਂ ਰੱਖ ਲਈ। ਉੱਥੇ ਜਾ ਕੇ ਮੈਂ ਵੇਖਿਆ ਉਹਨਾਂ ਦਾ ਆਪਣਾ ਹੋਟਲ ਸੀ ਤੇ ਉਹਨਾਂ ਨੇ ਡੇਢ ਦੋ ਸੌ ਪਰਿਵਾਰ ਇਕੱਠਾ ਕੀਤਾ ਹੋਇਆ। ਬਹਿ ਕੇ ਗੁਰਮਤਿ ਦੀਆਂ ਵਿਚਾਰਾਂ ਵੀ ਮੇਰੇ ਨਾਲ ਕੀਤੀਆਂ, ਬੱਚਿਆਂ ਨੇ ਡੀਜੇ ਡੂਜੇ ਲਾ ਕੇ ਇੰਜੋਏ ਵੀ ਇੰਜੋਏ ਵੀ ਕੀਤਾ। ਤੇ ਮੈਂ ਸਵੇਰੇ ਤੜਕੇ ਜਾਣਾ ਸੀ, ਜਦੋਂ ਵਾਪਸ ਆਏ ਤੇ ਉਹ ਮੈਨੂੰ ਵੀਰ ਜੀ ਕਹਿੰਦੇ ਵੀ ਤੁਸੀਂ ਸੋਚ ਰਹੇ ਹੋ ਕੁਝ। ਮੈਂ ਕਿਹਾ ਹਾਂ, ਮੈਨੂੰ ਪਤਾ ਨਹੀਂ ਵੀ ਤੁਸੀਂ ਇੱਦਾਂ ਦਾ ਮਾਹੌਲ ਬਣਾਉਣਾ। ਫਿਰ ਉਹਨੇ ਮੈਨੂੰ ਜਿਹੜੀ ਗੱਲ ਦੱਸੀ, ਕਹਿੰਦੇ ਸਾਡੀਆਂ ਕੁੜੀਆਂ ਇੱਥੇ ਮੁਸਲਮਾਨਾਂ ਨਾਲ ਵਿਆਹ ਕਰਾ ਰਹੀਆਂ ਤੇ ਅਸੀਂ ਇਹ ਬਹਾਨੇ ਬਣਾਉਂਦੇ ਹਾਂ ਵੀ ਸਾਡੇ ਬੱਚੇ ਪਰਿਵਾਰ ਇਕੱਠੇ ਹੋਣ ਤੇ ਅਸੀਂ ਆਪਣੇ ਬੱਚੇ ਸਾਂਭ ਸਕੀਏ। ਤੇ ਮੈਨੂੰ ਉਹਨਾਂ ਦਾ ਡੀਜੇ ਲਾਉਣਾ ਚੰਗਾ ਲੱਗਣ ਲੱਗ ਪਿਆ। ਹੈ ਨਾ, ਉਹਨਾਂ ਦੀ ਭਾਸ਼ਾ ਹੈ ਨਾ ਬੱਚਿਆਂ ਦੀ, ਇੱਕ ਟੇਸਟ ਹੈ ਉਹਨਾਂ ਦਾ। ਤੋ ਚੁਣੌਤੀਆਂ ਵੱਡੀਆਂ ਨੇ, ਛੋਟੀਆਂ ਨਹੀਂ ਹੈਗੀਆਂ। ਇਹ ਨਾ ਹੋਏ ਵੀ ਅਸੀਂ ਇਹ ਬਣਾਉਂਦੇ ਰਹਿ ਜਾਈਏ ਤੇ ਹੋਰ ਦਸਾਂ ਸਾਲਾਂ ਨੂੰ ਅਸੀਂ ਵੇਖੀਏ, ਉਹ ਕਹਿਣਗੇ ਕਿਹਦੇ ਲਈ ਬਣਾਇਆ, ਸਾਨੂੰ ਤੇ ਲੋੜ ਨਹੀਂ।
ਸਹੀ ਗੱਲ।
ਇਸ- ਇਹਦੇ ਲਈ ਸੀਰੀਅਸ ਹੋ ਜਾਈਏ, ਬਕਾਇਦਾ ਬੈਠ ਕੇ ਟੇਬਲ ਵਰਕ ਕਰੋ। ਰਿਟਨ ਸਾਡੇ ਕੋਲ ਸਾਰੀ ਇੱਕ ਇੱਕ ਖਬਰ ਹੋਏ ਕਿੱਥੇ ਕਿੱਥੇ ਸਾਡੇ। ਫਿਰ ਮੈਂ ਕਹਿੰਦਾ ਇਸ ਲਈ ਨਹੀਂ ਵੀ ਉਹਦਾ ਪਰਿਵਾਰ ਹੈ, ਨਹੀਂ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਹੈ। ਤੇ ਜਿੰਨੀ ਦੇਰ ਪ੍ਰੈਕਟੀਕਲ ਨਹੀਂ ਹੁੰਦਾ, ਠੀਕ ਆ, ਅਸੀਂ ਆਵਾਂਗੇ, ਗੁਰੂ ਦੀ ਗੱਲ ਸੁਣਾਵਾਂਗੇ, ਚਲੇ ਜਾਵਾਂਗੇ, ਪ੍ਰੈਕਟੀਕਲ ਤੁਹਾਨੂੰ ਆਪ ਕਰਨਾ ਪੈਣਾ। ਮਹਾਰਾਜ ਤੁਹਾਡੇ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।